ਵੀ ਹਾਂ, ਉਹ ਕਹਿੰਦਾ ਹੁਣ ਮੈਂ ਕਦੇ ਨਹੀਂ ਬਾਹਰ ਜਾਣ ਬਾਰੇ ਸੋਚਦਾ, ਕਿਉਂਕਿ ਜਿਹਨੇ ਬਈ ਯਾਰ ਵੇਚਣ ਦਾ ਤਰੀਕਾ ਸਿੱਖ ਲਿਆ, ਉਹਦਾ ਇੱਥੇ ਹੀ ਅਮਰੀਕਾ ਗਾ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਕਿਤੇ ਵੀ ਨਹੀਂ ਜਾਣ ਦੀ ਲੋੜ। ਜੇ ਤੁਸੀਂ ਇੱਥੇ ਵੇਚਣਾ ਸਿੱਖ ਲਓਗੇ ਤਾਂ ਤੁਹਾਡਾ ਸਾਰਾ ਕੁਝ ਹੀ ਇੱਥੇ ਆ। ਜਿਵੇਂ ਆਪਾਂ ਕਹਿੰਦੇ ਕੈਨੇਡਾ ਜਾਂਦੇ ਆ, ਉਹ ਐਂ ਵਗ ਗਿਆ, ਐਂ ਵਗ ਗਿਆ। ਤੁਸੀਂ ਹੁਣ 25-30 ਲੱਖ ਰੁਪਇਆ ਲਾ ਕੇ ਬੰਦਾ ਕੈਨੇਡਾ ਜਾਂਦਾ, ਲੈ 25-30 ਲੱਖ ਨਾਲ ਦਾ ਕਿਤੇ ਕਿੰਨਾ ਮਰਜ਼ੀ ਤਕੜਾ ਬਿਜ਼ਨਸ ਖੜਾ ਕਰ ਲਓ। ਪਰ ਆਪਣੇ ਵਾਲੇ ਕਰਦੇ ਨਹੀਂ, ਸ਼ਰਮ ਮੰਨਦੇ ਉਰੇ, ਉੱਥੇ ਕੋਈ ਜਿਹੜਾ ਮਰਜ਼ੀ ਕੰਮ ਮਿਲ ਜੇ, ਪਰ ਉਰੇ ਨਹੀਂ ਕਰ ਸਕਦੇ, ਪਤਾ ਨਹੀਂ ਕਿਉਂ। ਮੈਂ ਨਹੀਂ, ਸਾਡੇ ਉੱਥੇ ਬਹੁਤ ਜਣੇ ਸਬਜ਼ੀ ਵੇਚਣ ਲਾਤੇ ਸੀ, ਠੀਕ ਆ, ਵਧੀਆ ਕੰਮ ਕਾਰੋਬਾਰ ਚੱਲ ਪਿਆ। ਪਰ ਹੁਣ ਵਿੱਚ ਜਿਹੜੇ ਮੈਨੂੰ ਕਹੇ ਵੀ ਉੱਥੇ ਸਾਡੇ ਖੇਤ ਆਏ, ਮੈਂ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਇਹੀ ਗੱਲ ਕਹੀ, ਜਿਹੜੇ ਕੱਦੂ ਕਹਿੰਦੇ ਸੀ ਅਸੀਂ ਕੱਦੂ ਲਾਉਣੇ ਆ, ਮੈਂ ਕਿਹਾ ਬਾਈ ਜਿਹੜਾ ਆਪ ਵੇਚੂਗਾ ਉਹ ਲਾਓ, ਦੂਜੇ ਦੀ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ, ਕਿਉਂਕਿ ਕਦੋਂ ਵੀ ਕਦੋਂ ਵੀ ਇਹ ਕੱਚੀਆਂ ਚੀਜ਼ਾਂ ਨੇ, ਇਹਨਾਂ ਰੇਟ ਕਦੋਂ ਵੀ ਘਟ ਸਕਦਾ, ਠੀਕ ਆ। ਜਿਹੜਾ ਆਪ ਵੇਚੂਗਾ ਉਹ ਚਾਰ ਪੈਸੇ ਵੱਟ ਲੂਗਾ। ਵੀ ਜਿਵੇਂ ਹੁਣ ਤੁਸੀਂ ਕਿੱਲਾ ਕੱਦੂਆਂ ਦਾ ਕਦੋਂ ਮੈਂ ਬੋਲੀ ਤੇ ਵੇਚੂਗਾ, ਉੱਥੇ ਰੇਟ ਕਦੋਂ ਵੀ ਘਟ ਸਕਦਾ ਤੇ ਕਦੋਂ ਵੀ ਡਿੱਗ ਸਕਦਾ। ਜਿਹੜਾ ਆਪ ਵੇਚੂਗਾ ਉਹ ਤਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਵੇਚ ਲੂ, ਕਿਸੇ ਨਾ ਕਿਸੇ ਤਰੀਕੇ ਨਾਲ ਉਹ ਤਾਂ ਵੇਚ ਹੀ ਦੇਣੇ। ਪਰ ਜਿਹੜਾ ਬਈ ਐਸ ਰੋਡ ਕਿੱਲਾ ਲਾ ਕੇ ਕਹੂਗਾ ਮੈਂ ਬੋਲੀ ਤੇ ਪਾਊਂਗਾ, ਉਹ ਨਹੀਂ ਫਿਰ ਪੈਸੇ ਵੱਟ ਸਕਦਾ। ਉਹ ਸਬਜ਼ੀ ਦੇ ਵਿੱਚੋਂ ਮੈਂ ਕਹਿੰਦਾ ਕਦੇ ਵੀ ਨਹੀਂ ਵੱਟ ਸਕਦਾ। ਚਲੋ ਕਿਸੇ ਨੂੰ ਤਰੀਕਾ ਆ ਜਾਂਦਾ, ਕਿਸੇ ਦਾ ਚੜ੍ਹਿਆ ਹੁੰਦਾ ਕੰਮ, ਕਈ ਵਾਰੀ ਜ਼ਮੀਨ ਜਾਇਦਾਦ ਵੀ ਜ਼ਿਆਦਾ ਹੁੰਦੀ ਆ, ਪਰ ਹਰੇਕ ਇਨਸਾਨ ਨਹੀਂ, ਠੀਕ ਆ। ਹੁਣ ਜੇ ਤੁਸੀਂ ਕਹਿ ਦੋ ਵੀ ਹਾਂ ਮੈਂ ਇੰਨੀ ਗੋਭੀ ਲਾ ਕੇ ਐਸ ਰੋਟ ਐਂ ਕਾਮਯਾਬ ਹੋ ਜਾਊਗਾ, ਮੈਂ ਨਹੀਂ ਮੰਨਦਾ ਵੀ ਹੋ ਜਾਊਗਾ। ਪਰ ਹੁਣ ਉਹੀ ਬੰਦਾ ਕਾਮਯਾਬ ਹੋਊਗਾ ਜਿਹੜਾ ਚੀਜ਼ ਨੂੰ ਆਪ ਵੇਚੂਗਾ। ਬਾਕੀ ਘੱਟ ਜ਼ਮੀਨਾਂ ਵਾਲਿਆਂ ਵਾਸਤੇ ਤਾਂ ਜ਼ਰੂਰੀ ਆ ਬਈ, ਚਲੋ ਜ਼ਿਆਦਾ ਜ਼ਮੀਨਾਂ ਵਾਲੇ ਤਾਂ ਫਿਰ ਵੀ ਕਈ ਵਾਰੀ ਘਾਟਾ ਪੈ ਜੇ ਚੱਲ ਜਾਂਦਾ ਹਾਲੇ, ਪਰ ਜਿਹੜਾ ਘੱਟ ਜ਼ਮੀਨ ਵਾਲਾ ਉਹ ਜ਼ਿਆਦਾ ਕਰਜ਼ੇ ਥੱਲੇ ਆ ਜਾਂਦਾ। ਉਹਨਾਂ ਨੂੰ ਜ਼ਰੂਰ ਬੇਨਤੀ ਆ ਵੀ ਬਾਈ ਬਣ ਕੇ ਆਪ ਵੇਚਿਆ ਕਰੋ, ਕੁਛ ਨਹੀਂ ਹੁੰਦਾ।